ਪੰਡਤ ਰਲ ਕਸ਼ਮੀਰ ਦੇ ਤੇ ਪਹੁੰਚੇ ਗੁਰ ਦਰਬਾਰ। ਪੰਡਤ ਰਲ ਕਸ਼ਮੀਰ ਦੇ ਤੇ ਪਹੁੰਚੇ ਗੁਰ ਦਰਬਾਰ।
ਓ ਪੰਡਤ ਰਲ ਕਸ਼ਮੀਰ ਦੇ ਤੇ ਪਹੁੰਚੇ ਗੁਰ ਦਰਬਾਰ। ਪੰਡਤ ਰਲ ਕਸ਼ਮੀਰ ਦੇ ਤੇ ਪਹੁੰਚੇ ਗੁਰ ਦਰਬਾਰ।
ਚਰਨੀਂ ਢਹਿ ਕੇ ਗੁਰਾਂ ਦੀ ਤੇ ਰੋ ਪਏ ਭੁੱਬਾਂ ਮਾਰ। ਚਰਨੀਂ ਢਹਿ ਕੇ ਗੁਰਾਂ ਦੀ ਓ ਰੋ ਪਏ ਭੁੱਬਾਂ ਮਾਰ। ਚਰਨੀਂ ਢਹਿ ਕੇ ਗੁਰਾਂ ਦੀ ਤੇ ਰੋ ਪਏ ਭੁੱਬਾਂ ਮਾਰ।
ਓ ਚਰਨੀਂ ਢਹਿ ਕੇ ਗੁਰਾਂ ਦੀ ਤੇ ਰੋ ਪਏ ਭੁੱਬਾਂ ਮਾਰ। ਚਰਨੀਂ ਢਹਿ ਕੇ ਗੁਰਾਂ ਦੀ ਤੇ ਰੋ ਪਏ ਭੁੱਬਾਂ ਮਾਰ।
ਏ ਜ਼ੁਲਮ ਜੋ ਕਰਦਾ ਬਾਦਸ਼ਾਹ ਅਸੀਂ ਸਕਦੇ ਨਾ ਸਹਾਰ। ਜ਼ੁਲਮ ਜੋ ਕਰਦਾ ਬਾਦਸ਼ਾਹ ਅਸੀਂ ਸਕਦੇ ਨਾ ਸਹਾਰ।
ਓ ਜ਼ੁਲਮ ਜੋ ਕਰਦਾ ਬਾਦਸ਼ਾਹ ਅਸੀਂ ਸਕਦੇ ਨਾ ਸਹਾਰ। ਜ਼ੁਲਮ ਜੋ ਕਰਦਾ ਬਾਦਸ਼ਾਹ ਅਸੀਂ ਸਕਦੇ ਨਾ ਸਹਾਰ।
ਉਹਨੇ ਪਿਤਾ ਭਰਾ ਸਭ ਆਪਣੇ, ਪਿਤਾ ਭਰਾ ਸਭ ਆਪਣੇ ਬੇਦੋਸ਼ੇ ਦਿੱਤੇ ਮਾਰ। ਪਿਤਾ ਭਰਾ ਸਭ ਆਪਣੇ ਬੇਦੋਸ਼ੇ ਦਿੱਤੇ ਮਾਰ।
ਓ ਪਿਤਾ ਭਰਾ ਸਭ ਆਪਣੇ ਬੇਦੋਸ਼ੇ ਦਿੱਤੇ ਮਾਰ। ਪਿਤਾ ਭਰਾ ਸਭ ਆਪਣੇ ਬੇਦੋਸ਼ੇ ਦਿੱਤੇ ਮਾਰ।
ਹੁਣ ਇੱਜ਼ਤਾਂ ਲਾਹੁੰਦਾ ਸਾਡੀਆਂ ਦਿਨ ਦੀਵੀਂ ਸ਼ਰੇ ਬਾਜ਼ਾਰ। ਇੱਜ਼ਤਾਂ ਲਾਹੁੰਦਾ ਸਾਡੀਆਂ ਦਿਨ ਦੀਵੀਂ ਸ਼ਰੇ ਬਾਜ਼ਾਰ।
ਓ ਇੱਜ਼ਤਾਂ ਲਾਹੁੰਦਾ ਸਾਡੀਆਂ ਦਿਨ ਦੀਵੀਂ ਸ਼ਰੇ ਬਾਜ਼ਾਰ। ਇੱਜ਼ਤਾਂ ਲਾਹੁੰਦਾ ਸਾਡੀਆਂ ਦਿਨ ਦੀਵੀਂ ਸ਼ਰੇ ਬਾਜ਼ਾਰ।
ਏ ਪੰਛੀ ਹਿੰਦੂ ਧਰਮ ਦਾ ਹੁਣ ਲਾਵੋ ਬੇੜਾ ਪਾਰ। ਪੰਛੀ ਹਿੰਦੂ ਧਰਮ ਦਾ ਹੁਣ ਲਾਵੋ ਬੇੜਾ ਪਾਰ। ਪੰਛੀ ਹਿੰਦੂ ਧਰਮ ਦਾ ਹੁਣ ਲਾਵੋ ਬੇੜਾ ਪਾਰ।
ਓ ਪੰਛੀ ਹਿੰਦੂ ਧਰਮ ਦਾ ਹੁਣ ਲਾਵੋ ਬੇੜਾ ਪਾਰ। ਪੰਛੀ ਹਿੰਦੂ ਧਰਮ ਦਾ ਹੁਣ
ਲਾਵੋ ਬੇੜਾ ਪਾਰ।
ਉਹਨਾਂ ਪੰਡਤਾਂ ਦੇ ਵਿੱਚੋਂ 16 ਬੰਦੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਮਿਲਣ ਵਾਸਤੇ ਪਹੁੰਚੇ। 16 ਬੰਦੇ ਆਏ, ਬਹੁਤ ਸਾਰੇ ਪੰਡਤ ਨੇ, ਪਰ 16 ਆਏ, ਕਿਉਂਕਿ ਸਾਰੇ ਬੰਦੇ ਗੱਲ ਕਰਨ ਨਹੀਂ ਜਾਂਦੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਗੱਲ ਕਰਨੀ ਹੈ। ਜਦੋਂ 16 ਬੰਦੇ ਗਏ, ਇਹਨਾਂ ਮੱਥੇ ਤੇ ਲਾਏ ਸੀ ਤਿਲਕ, ਗਲ 'ਚ ਪਾਏ ਸੀ ਜਨੇਊ, ਤੇੜ ਬੱਧੀਆਂ ਸੀ ਧੋਤੀਆਂ, ਪੰਡਤਾਂ ਦਾ ਜੋ ਪਹਿਰਾਵਾ, ਉਹ ਕਰਕੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਨਮੁਖ ਖਲੋਤੇ, ਮੈਂ ਤੇ ਕਈ ਵਾਰੀ ਇਹ ਗੱਲਾਂ ਕੀਤੀਆਂ ਤੇ ਕਰਦਾ ਰਹਾਂਗਾ। ਆਪਣੀ ਹਿੱਕ ਤੇ ਹੱਥ ਧਰ ਕੇ ਸੋਚੋ ਆਪਣੇ, ਜੇ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਦਾ ਜਾਮ ਨਾ ਪੀਂਦੇ, ਐਸ ਦੇਸ਼ ਦੀ ਸੰਸਕ੍ਰਿਤੀ ਕੀ ਹੋਣੀ ਸੀ? ਅਰਬ ਕੰਟਰੀਆਂ ਵਾਲੀ ਹੋਣੀ ਸੀ, ਜਿਵੇਂ ਅਰਬ ਕੰਟਰੀਆਂ ਦੇ ਵਿੱਚ ਇੱਕ ਹੀ ਧਰਮ ਨੂੰ ਕੋਸ਼ਿਸ਼ ਕੀਤੀ ਆ ਪ੍ਰਫੁੱਲਤ ਕਰਨ। ਅੱਜ ਐਸ ਦੇਸ਼ ਦੀ ਵੀ ਹਾਲਤ ਉਹੀ ਹੋਣੀ ਸੀ, ਕਿਉਂਕਿ ਵੱਡਾ ਧਰ ਲਿਆ ਸੀ। ਔਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਸਨਮੁਖ ਜਦੋਂ ਆਏ, ਪੰਡਤ ਬੈਠੇ ਨੇ, ਇਧਰੋਂ ਕਲਗੀਆਂ ਵਾਲੇ ਪਾਤਸ਼ਾਹ ਸੱਚੇ ਪਾਤਸ਼ਾਹ ਖੇਡਦੇ ਖੇਡਦੇ ਆ, ਪੁੱਛਦੇ ਆ, ਪਿਤਾ ਜੀ, ਆਹ ਜਿਹੜੇ ਤੁਹਾਡੇ ਸਨਮੁਖ ਖਲੋਤੇ ਨੇ, ਇਹ ਕੌਣ ਨੇ? ਕਹਿਣ ਲੱਗੇ ਵੀ ਇਹ ਕਸ਼ਮੀਰ ਦੇ ਪੰਡਤ ਨੇ ਤੇ ਦੁਖੀ ਬੜੇ, ਬਹੁਤ ਪਰੇਸ਼ਾਨ ਨੇ। ਕਲਗੀਆਂ ਵਾਲੇ ਪਾਤਸ਼ਾਹ ਪੁੱਛਦੇ ਆ, ਕਿਹੜੀ ਗੱਲੋਂ ਇਹ ਪਰੇਸ਼ਾਨ ਨੇ? ਕਹਿਣ ਲੱਗੇ, ਪਰੇਸ਼ਾਨ ਇਸ ਕਰਕੇ ਨੇ ਕਿ ਇਹਨਾਂ ਦੇ ਧਰਮ ਨੂੰ ਖਤਰਾ ਹੈ। ਇਹਨਾਂ ਦਾ ਜਿਹੜਾ ਧਰਮ ਆ ਨਾ, ਉਹਨੂੰ ਕੁਚਲਿਆ ਜਾ ਰਿਹਾ ਹੈ। ਹਿੰਦੁਸਤਾਨ ਦੇ ਬਾਦਸ਼ਾਹ ਜਿਹੜੇ ਆ, ਔਰੰਗਜ਼ੇਬ, ਉਹਨੇ ਹੁਕਮ ਦੇ ਦਿੱਤੇ ਨੇ ਬਈ ਇਸ ਨੂੰ ਖਤਮ ਕਰਨਾ ਹੈ। ਯਾਦ ਰੱਖਿਓ, ਸਿੱਖੀ ਇੱਕ ਐਸਾ ਧਰਮ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਨੇ ਜਾਂ ਜਿਨ੍ਹਾਂ ਨੇ ਸੁਣਿਆ ਵਾ, ਮੈਂ ਤੇ ਹਮੇਸ਼ਾ ਇਹ ਕਹਿਣਾ ਵੀ ਆਪ ਬਾਣੀ ਪੜ੍ਹੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਸੇ ਦਾ ਵੀ ਧਰਮ ਤਬਦੀਲੀ ਦੀ ਇਜਾਜ਼ਤ ਨਹੀਂ ਦਿੰਦਾ। ਗੁਰੂ ਗ੍ਰੰਥ ਸਾਹਿਬ ਨਹੀਂ ਕਹਿੰਦਾ ਵੀ ਫਲਾਣੇ ਦਾ ਧਰਮ ਬਦਲ ਦਿਓ, ਫਲਾਣੇ ਦਾ। ਕੋਈ ਆਖਿਆ? ਜਦੋਂ ਤੁਸੀਂ ਮੱਥਾ ਟੇਕਦੇ ਹੋ ਗੁਰੂ ਗ੍ਰੰਥ ਸਾਹਿਬ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਜਦੋਂ ਆਪਾਂ ਟੇਕਦੇ ਆ ਨਾ, ਉਹਦੇ ਵਿੱਚੋਂ ਆਵਾਜ਼ ਆਵੇਗੀ, ਕੋਈ ਮੁਸਲਮਾਨ ਸਨਮੁਖ ਹੋਵੇ, ਮੁਸਲਮਾਨ, ਉਹ ਪੁੱਛੇ ਵੀ ਮੇਰੇ ਵਾਸਤੇ ਕੀ ਹੁਕਮ ਹੈ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੋਲ ਕੇ ਕਹਿਣਗੇ, ਬੋਲਦੇ ਨੇ। ਕੋਈ ਗੱਲਾਂ ਉਹਨਾਂ ਦੇ ਨਾਲ ਕਰਨੀਆਂ ਚਾਹਵੇ ਤੇ ਉਹ ਗੱਲਾਂ ਕਰਦੇ ਨੇ, ਤੁਸੀਂ ਉਹਨਾਂ ਨੂੰ ਪੁੱਛੋ, ਉਹ ਜਵਾਬ ਦੇਣਗੇ।
ਉਹਨਾਂ ਨੂੰ ਪੁੱਛੀਏ ਵੀ ਮੁਸਲਮਾਨ ਕਹਿੰਦੇ ਵੀ ਮੇਰੇ ਵਾਸਤੇ ਕੀ, ਤੇ ਵਿੱਚੋਂ ਆਵਾਜ਼ ਆਏਗੀ, ਉੱਠ ਫਰੀਦਾ ਉਜੂ ਸਾਜ, ਉੱਠ ਫਰੀਦਾ ਉਜੂ ਸਾਜ, ਸੁਬਹ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ। ਵਿੱਚੋਂ ਆਵਾਜ਼ ਆਏਗੀ, ਫਰੀਦਾ ਬੇਨਵਾਜਾ ਕੁੱਤਿਆ, ਇਹ ਨਾ ਭੱਲੀ ਰੀਤ, ਕਭੀ ਚੱਲ ਨਾ ਆਇਓ ਪੰਜੇ ਵਕਤ ਮਸੀਤ। ਆਖਿਆ ਤੇਰਾ ਤੂੰ ਆਪਣਾ ਧਰਮ ਬਦਲੀ ਕਰ, ਤੂੰ ਇਸ ਤਰ੍ਹਾਂ ਕਰ, ਨਹੀਂ, ਇੱਥੇ ਕੋਈ ਐਸੀ ਗੱਲ ਨਹੀਂ। ਜਿਹੜੇ ਵੀ ਕੋਈ ਧਰਮ ਵਿੱਚ ਹੈ, ਉਹਦੇ ਵਿੱਚ ਪੱਕਾ ਰਵੇ, ਪਰਪੱਕ ਰਵੇ। ਜਿਹਨੂੰ ਵੀ ਕੋਈ ਮੰਨਦਾ ਪੂਜਦਾ ਆਪਣੀ, ਉਹਦੇ ਨਾਲ ਉਹ ਆਪਣਾ।